ਜੋ ਅੱਜ ਸਵੇਰੇ 1 ਵਜੇ ਦੇ ਕਰੀਬ ਗਰਨੇਡ ਹਮਲਾ ਸਾਡੇ 3 ਵਾਰ ਦੇ ਰਹੇ ਕੈਪਟਨ ਮਿਨਿਸਟਰ 2 ਵਾਰ ਐਮਐਲਏ ਔਰ ਪੂਰੇ ਪ੍ਰਦੇਸ਼ ਤੱਕ ਤੇ ਹੋਇਆ ਮੈਂ ਸਮਝਦਾ ਬਹੁਤ ਸ਼ਰਮਨਾਕ ਹੈ ਔਰ ਇਹ ਹਮਲੇ ਲਗਾਤਾਰ ਜਾਰੀ ਹੈ ਪਹਿਲੇ ਪੁਲਿਸ ਤੇ ਹਮਲੇ ਰਹੇ ਉਹਨਾਂ ਨੇ ਟੀਨਾ ਲਾ ਕੇ ਆਪਣੀ ਸੁਰੱਖਿਆ ਕੀਤੀ ਫਿਰ ਜਿਹੜੇ ਸਾਡੇ ਸੈਨਿਕ ਨੇ ਉਹਨਾਂ ਦੇ ਹਮਲੇ ਪਟਿਆਲੇ ਵਿੱਚ ਇਹਨਾਂ ਹੋਇਆ ਉਹਨਾਂ ਦੀ ਕੋਈ ਪੈਰਵਾਈ ਕਰਨ ਵਾਲਾ ਨਹੀਂ ਔਰ ਹੁਣ ਸਾਡੇ ਏਡੇ ਵੱਡੇ ਲੀਡਰ ਤੇ ਹਮਲਾ ਮੈਂ ਸਮਝਦਾ ਜਿਹੜਾ ਸਾਡੇ ਭਗਵੰਤ ਮਾਨ ਹੈ ਮਾਫੀ ਜੋੜ ਮੰਗ ਕੇ ਹੱਥ ਜੋੜ ਕੇ ਸਾਡੀ ਪੰਜਾਬ ਦੀ ਜਨਤਾ ਕੋ ਝੂਠ ਜਿਹੜਾ ਉਹਨਾਂ ਨੇ ਬੋਲਿਆ ਸੀ ਮਾਫੀ ਮੰਗ ਲੈਣੀ ਚਾਹੀਦੀ ਔਰ ਇਹ ਪੰਜਾਬ ਦੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਫੇਲ ਹੋਈ ਸਰਕਾਰਾਂ ਨੂੰ ਕਹਾਂ ਮੈਂ ਨਹੀਂ ਚਲਾ ਸਕਦਾ ਔਰ ਚਾਬੀਆਂ ਜਿਹੜੀਆਂ ਸਾਡੇ ਜਸੱਤ ਸਿੰਘ ਦਾ ਤਪਸਵੀ ਪ੍ਰਧਾਨ ਮੰਤਰੀ ਨੂੰ ਦੇਣੀਆਂ ਚਾਹੀਦੀਆਂ ਤਾਂ ਕਿ ਇੱਥੇ ਵਰਨਰੀ ਰਾਜ ਲੱਗੇ ਔਰ ਜਿਹੜੀ ਪੰਜਾਬ ਦੀ ਚਰਮ ਰਾਈ ਹੋਈ ਸਥਿਤੀ ਹੈ ਕੋਨੂੰ ਠੀਕ ਕੀਤਾ ਜਾਵੇ ਨਹੀਂ ਤੇ ਇੱਥੇ ਨਾ ਪੰਜਾਬ ਬਚੇਗਾ ਨਾ ਪੰਜਾਬੀ ਉਹਨਾਂ ਨੇ ਸਾਰਿਆਂ ਤੇ ਜੋ ਅੱਜ ਬੁਰਾ ਹਾਲ ਕਰ ਦਿੱਤਾ ਮੈਂ ਸਮਝਦਾ ਇਹ ਤੋਂ ਬੁਰਾ ਹਾਲ ਕਦੀ ਅੱਗੇ ਹੋਇਆ ਨਹੀਂ ਕੀ ਸਮਝਦੇ ਹੋ ਕਿ ਉਹ ਕਹਿੰਦੇ ਜਦੋਂ ਬਲਾਸਟ ਬੰਦ ਨਗਰਾਂ ਦੇ ਵਿੱਚੋਂ ਤੇ ਬਾਅਦੋਂ ਬੰਦੇ ਫੜੇ ਜਾਂਦੇ ਪਹਿਲੇ ਕਹਿੰਦੇ ਟਾਇਰ ਫਟਿਆ ਦੇਖੋ ਪਹਿਲੋਂ ਕਿਉਂ ਨਹੀਂ ਪਹਿਲੋਂ ਇਹਨਾਂ ਨੇ ਕਦੀ ਬਾਹਨਾ ਲਾਉਂਦੇ ਰੇਡੀਏਟਰ ਫਟ ਗਿਆ ਕਦੀ ਕਹਿੰਦੇ ਟਾਇਰ ਫਟ ਗਿਆ ਕਦੀ ਕਹਿੰਦੇ ਟਰਾਂਸਫਾਰਮਰ ਪਟ ਗਿਆ ਇਹ ਬਾਹਨੇ ਲਾ ਲਾ ਕੇ ਅੱਜ ਇਹ ਪਹਿਲੇ ਝੂਰ ਬੋਲ ਬੋਲ ਕੇ ਸਰਕਾਰ ਬਣਾਈ ਝੂਟ ਬੋਲ ਬੋਲ ਕੇ ਆਪਣਾ ਬਚਾਅ ਕਰ ਰਹੇ ਇਹ ਝੂਠ ਚਾਰਾ ਤੇ ਚੱਲਣ ਵਾਲਾ ਨਹੀਂ ਆ ਫਿਰ 2 ਮਿੰਟ ਦੇ ਵਿੱਚ ਬੰਦੇ ਵੀ ਫੜ ਲੈਂਦੇ ਕਿਉਂ ਨਹੀਂ ਇਹਨਾਂ ਦੀ ਜਿਹੜੀ ਪੁਲਿਸ ਆ ਉਹ ਕੇਦਰੀਵਾਲ ਦੀ ਸੰਜੇ ਸਿੰਘ ਦੀ ਸੁਸ਼ੋਧਿਆ ਦੀ ਸਕਿਉਰਿਟੀ ਤੇ ਜੈਡ ਸਕਿਉਰਿਟੀ ਲਾਈਆਂ ਹੋਏ ਉਹਨਾਂ ਨੂੰ ਪੰਜਾਬ ਚ ਬੁਲਾਵੇ ਉਸ ਪੁਲਿਸ ਨੂੰ ਔਰ ਇੰਟੈਲੀਜੈਂਸ ਨੇ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕਿੱਥੇ ਇਹੋ ਜਿਹੇ دہشتਗੱਤ ਖੰਨੇ ਚਾਹੀਦੇ ਆ ਕਿਉਂ ਸਾਰੀ ਪੁਲਿਸ ਨਾਲ ਦਿੱਲੀ ਭੇਜੀ ਆ ਪੁਤਰਾ ਚਲਾਇਆ ਗਿਆ ਪੰਜਾਬ ਸਰਕਾਰ ਦਾ ਇੱਕ ਮਨਰੰਗਿੰਗ ਕਾਲੀ ਜਿਹੜੇ ਸਾਡੇ ਬਹੁਤ ਵੱਡੇ ਨੇਤਾ ਨੇ ਬਾਚਵਾ ਦੇ ਅਲੱਗ-ਅਲੱਗ ਅਹੁਦਿਆਂ ਤੇ ਰਹੇ ਨੇ ਔਰ ਉਹਨਾਂ ਨੇ ਬਹੁਤ ਲੰਬੇ ਸਮੇਂ ਤੋਂ ਪੰਜਾਬ ਦੀ ਸੇਵਾ ਕੀਤੀ ਹੈ ਇਦਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਇਹ ਜਿਹੜਾ ਹੈਂਡ ਗ੍ਰੇਨੇਡ ਮਾਰ ਕੇ ਇਹ ਪੰਜਾਬ ਸਰਕਾਰ ਦਾ ਫੇਲਰ ਮੈਂ ਦੱਸ ਸਕਦਾ ਕਿ ਉਹਨਾਂ ਦੇ ਨਾਕਾਮੀ ਆ ਮੰਦਰ ਉਹਨਾਂ ਦੇ ਰਾਜ ਚ ਸੁਰੱਖਿਤ ਨਹੀਂ ਉਹਨਾਂ ਦੇ ਰਾਜ ਚ ਥਾਣੇ ਸੁਰੱਖਿਤ ਨਹੀਂ ਉਹਨਾਂ ਦੇ ਰਾਜ ਚ ਲੀਡਰ ਸਾਹਿਬਾਨ ਸੁਰੱਖਿਤ ਨਹੀਂ ਆਮ ਬੰਦਾ ਹਤਾਸ਼ ਹੈ ਪੰਜਾਬ ਸਰਕਾਰ ਦੇ ਰਾਜ ਦੇ ਵਿੱਚ ਅੱਜ ਭਗਵੰਤ ਮਾਨ ਨੂੰ ਸ਼ਰਮ ਦੇ ਨਾਲ ਅਸਤੀਫਾ ਦੇ ਦੇਣਾ ਚਾਹੀਦਾ ਔਰ ਬਾਕੀ ਵੀ ਜਿੰਨੇ ਵਾ ਕਾ ਧਾਰਮਿਕ ਔਰ ਰਾਜਨੀਤਿਕ ਜਥੇਬੰਦੀਆਂ ਨੇ ਉਹਨਾਂ ਨੂੰ ਚਾਹੀਦਾ ਵੀ ਜਗਾ ਜਗਾ ਪ੍ਰਦਰਸ਼ਨ ਕਰਕੇ ਆਪਣੇ ਪੰਜਾਬ ਨੂੰ ਸੁਰੱਖਿਤ ਕਰੋ ਆਪਣੇ ਪੰਜਾਬ ਨੂੰ ਬਚਾਓ ਔਰ ਭਗਵੰਤ ਮਾਨ ਨੂੰ ਹਟਾਓ